ਬਹੁਤ ਹੀ ਧੰਨਵਾਦ ਕੇਜਰੀਵਾਲ ਸਾਹਿਬ ਦਾ, ਮਾਨ ਸਾਹਿਬ ਦਾ, ਅੱਜ ਤੁਸੀਂ ਲੁਧਿਆਣੇ ਦੀ ਇੰਡਸਟਰੀ ਨੂੰ ਟਾਈਮ ਦਿੱਤਾ। ਮੈਨੂੰ ਯਾਦ ਹੈ, ਇਲੈਕਸ਼ਨ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਪਾਰਕ ਪਲਾਜ਼ਾ ਆਏ ਸੀ, ਸਾਰੀ ਆਮ ਆਦਮੀ ਪਾਰਟੀ ਦੀ ਟੀਮ ਸੀ। ਉਦੋਂ ਅਸੀਂ ਕਿਹਾ ਸੀ ਵੀ ਸਾਨੂੰ ਤੁਸੀਂ ਬੈਟਰ ਮੌਕੇ ਦਿਓ, ਅਸੀਂ ਲੁਧਿਆਣੇ ਨੂੰ ਮੈਨਚੈਸਟਰ ਬਣਾ ਦਾਂਗੇ। ਸੋ ਨਾਓ ਵੀ ਆਰ, ਮੈਨੂੰ ਦੱਸ ਕੇ ਖੁਸ਼ੀ ਹੋਏਗੀ, we are going towards that direction. ਮੈਂ ਆਫੀਸਰ ਸਾਹਿਬਾਨ ਦਾ, ਮੰਤਰੀ ਸਾਹਿਬਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। So time is short, I will direct come to the point. Sanjeev ji, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜੋ ਸਾਡਾ O T S ਦਾ ਕੰਮ ਕਰਾਇਆ। ਮੇਰੇ ਖਿਆਲ ਮੈਨੂੰ ਰੋਜ਼ ਦੇ ਵੀਹ ਫੋਨ ਆਉਂਦੇ ਸੀ, ਕਦੋਂ ਹੋਏਗਾ ਜੀ, ਜਲਦੀ ਕਰਾ ਦਿਓ। ਸੋ ਕਾਫੀ ਲੰਬੇ ਟਾਈਮ ਤੋਂ ਇਹ ਰੁਕਿਆ ਹੋਇਆ ਕੰਮ ਸੀ, ਤੁਸੀਂ ਕਰਵਾ ਕੇ ਦਿੱਤਾ। ਸਾਡੇ ਦੋ ਮੰਤਰੀ ਜੀ, ਅਸੀਂ ਇਹਨਾਂ ਨੂੰ ਕਦੀ ਮੰਤਰੀ ਨਹੀਂ ਸਮਝਿਆ, ਇਹ ਹਮੇਸ਼ਾ ਸਾਡੇ ਨਾਲ ਰਹਿੰਦੇ, ਤਰਨਪ੍ਰੀਤ ਜੀ ਔਰ ਮੁੰਡੀਆਂ ਸਾਹਿਬ। ਮੈਂ ਪਿੱਛੇ ਇੱਕ ਸ਼ਾਦੀ ਤੇ ਮਾਨ ਸਾਹਿਬ ਨੂੰ ਮਿਲਿਆ, ਵੈਸੇ ਹੀ ਜਿੱਦਾਂ ਮੈਰਿਜ ਤੇ ਮਿਲੀਦਾ। ਸੋ ਅ- ਮੈਂ ਇਹਨੂੰ ਕਿਹਾ ਜੀ, ਇਹਨਾਂ ਨੂੰ ਕਿਹਾ, ਸੌਰੀ, ਖਰਬੰਦਾ ਜੀ ਰਿਟਾਇਰ ਹੋ ਰਹੇ ਆ, ਸਾਨੂੰ ਵਧੀਆ ਆਫੀਸਰ ਦੇਣਾ ਤਾਂ ਕਿ ਇੰਡਸਟਰੀ ਦਾ ਕੰਮ ਵਧੀਆ ਹੋ ਸਕੇ, ਪੋਜ਼ਿਟਿਵ ਆਫੀਸਰ ਦੇਣਾ। ਸੋ ਮੈਨੂੰ ਇਹ ਦੱਸ ਕੇ ਖੁਸ਼ੀ ਹੋਈ, ਇਹਨਾਂ ਨੇ ਅਮਿਤ ਢਾਕਾ ਜੀ ਨੂੰ ਔਰ ਮੈਡਮ ਸੁਰਭੀ ਮਲਿਕ ਨੂੰ ਉਹ ਐਜ਼ ਇਨਵੈਸਟ ਪੰਜਾਬ ਔਰ P S I C ਦਾ ਚੇਅਰਮੈਨ ਲਗਾਇਆ। ਉਹ already they know the industry and they know the problem and they are young, energetic. ਸੋ ਇਹਦੇ ਲਈ ਬਹੁਤ ਬਹੁਤ ਧੰਨਵਾਦ। ਮੇਰੇ ਕਹਿਣ ਤੋਂ ਭਾਵ ਹੈ ਵੀ ਜਿਹੜੀ ਗੱਲ ਅਸੀਂ ਸਰਕਾਰ ਨੂੰ ਕਹੀਦੀ ਹੈ, ਉਹਦੀ ਸੁਣਵਾਈ ਹੁੰਦੀ ਹੈ। ਮੈਨੂੰ ਉਦੋਂ ਲੱਗਿਆ ਸੀ ਵੀ ਮਾਨ ਸਾਹਿਬ ਨੇ ਸੁਣਿਆ, ਪਤਾ ਨਹੀਂ ਕੁਝ ਹੋਏਗਾ, ਨਹੀਂ ਹੋਏਗਾ। ਮਤਲਬ ਮੈਂ ਮੈਂ ਇਹਦੇ ਲਈ ਜ਼ੋਰਦਾਰ ਤਾੜੀਆਂ ਬਣਦੀਆਂ। ਸਾਡਾ ਹਰ ਇਸ਼ੂ ਮਾਨ ਸਾਹਿਬ ਟੇਕ ਕਰਨ ਦੀ ਟੇਕ ਅਪ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਤੁਸੀਂ ਕਿਹਾ ਸੀ ਸਰਕਾਰ ਤੁਹਾਡੇ ਦੁਆਰ, ਪਿਛਲੀ ਵਾਰ ਇੱਥੇ ਹੀ ਮੀਟਿੰਗ ਹੋਈ ਸੀ। ਪੀਐਸਆਈਸੀ ਦੇ ਅਫਸਰ ਚੈਂਬਰ 'ਚ ਆ ਕੇ ਔਰ ਜਿਹੜਾ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਹੈ, ਇਹਨਾਂ ਦੇ ਆਫੀਸਰ ਚੈਂਬਰ 'ਚ ਇੱਕ ਦਿਨ ਆਉਂਦੇ ਆ, ਜਿਹੜੇ ਇਸ਼ੂ ਹੈ ਉੱਥੇ ਹੀ ਸੋਲਵ ਕਰ ਦਿੰਦੇ। ਮੈਨੂੰ ਸੰਜੀਵ ਜੀ ਕਹਿ ਰਹੇ ਸੀ, ਹੁਣ ਤੁਹਾਡੀਆਂ ਪ੍ਰੋਬਲਮ ਖਤਮ ਹੋ ਗਈਆਂ ਹੋਣਗੀਆਂ ਜਾਂ ਇਸ਼ੂ ਖਤਮ ਹੋ ਗਏ। ਮੈਨੂੰ ਤੀਹ ਸਾਲ ਹੋ ਗਏ, ਜੋ ਪੁਰਾਣੇ ਇਸ਼ੂ ਚਲੇ ਜਾਂਦੇ ਆ, ਅਸੀਂ ਨਵੇਂ ਇਸ਼ੂ ਆ ਜਾਂਦੇ ਆ, ਕਿਉਂਕਿ ਜਿਹੜੀ ਇੰਡਸਟਰੀ ਦੀ ਇੱਕ ਤੁਸੀਂ ਸਮਝ ਲਓ ਐਂਡੇਵਰ ਹੈ, that is never never ending. Improvement ਲਈ ਹਰ ਕੋਈ ਚਾਹੁੰਦਾ ਹੈ ਵੀ ਇੰਪਰੂਵਮੈਂਟ ਹੁੰਦੀ ਰਹੇ। There are few point quickly I will take up. ਇੱਕ ਤਾਂ ਜਿਹੜਾ ਫੈਕਟਰੀ ਐਕਟ ਦਾ ਲਾਇਸੈਂਸ ਦੀ ਰਿਨਿਊਅਲ ਹੈ, ਉਹਨਾਂ ਨੂੰ ਈਜ਼ੀ ਕੀਤਾ ਜਾਏ, ਉਹਦੇ ਨਾਲ ਐਨਓਸੀ ਲਿੰਕ ਨਾ ਕੀਤੀ ਜਾਏ। ਇਸ ਤੋਂ ਇਲਾਵਾ ਜਿਹੜਾ ਬਿਲਡਿੰਗ ਪਲਾਨ ਅਪਰੂਵਲ ਹੈ, ਇਹ ਪਹਿਲਾਂ ਸਿਰਫ ਫੈਕਟਰੀ ਡਿਪਾਰਟਮੈਂਟ ਨਾਲ ਸੀ, ਹੁਣ ਇਹਨੂੰ ਲਿੰਕ ਕਰ ਦਿੱਤਾ ਗਿਆ ਮਿਨਿਸਟਰੀ ਆਫ ਹਾਊਸਿੰਗ ਡਿਵੈਲਪਮੈਂਟ ਨਾਲ। ਜਿਹੜਾ ਵੀ ਚੀਜ਼ ਦੋ ਮਹਿਕਮਿਆਂ ਕੋਲ ਹੋਏਗੀ, ਉਹਦੇ ਫ੍ਰਿਕਸ਼ਨਸ ਰਹਿਣਗੀਆਂ। ਸੋ ਸਾਡੀ ਬੇਨਤੀ ਹੈ ਵੀ ਪਹਿਲਾਂ ਦੀ ਤਰ੍ਹਾਂ, ਕਿਉਂਕਿ ਫੈਕਟਰੀ ਜਿਹੜਾ ਡਿਪਾਰਟਮੈਂਟ ਹੈ, they are also enabled and they can see the things in most minutely, ਸੋ ਇਹਨੂੰ ਇਹਨੂੰ ਜਲਦੀ ਸੁਧਾਰ ਕੀਤਾ ਜਾਏ। ਇੱਕ ਲੈਂਡ ਫਿਲਿੰਗ ਦਾ ਇਸ਼ੂ ਆਉਂਦਾ, ਲੈਂਡ ਫਿਲਿੰਗ ਦੀਆਂ ਅਪਰੂਵਲਸ ਲੇਟ ਮਿਲਦੀਆਂ। ਸੋ ਉਹਦੇ 'ਚ ਜੇ ਰਸੀਦ ਨਹੀਂ ਹੁੰਦੀਆਂ ਤਾਂ ਜਿਵੇਂ ਬੜੀਆਂ ਕੰਪਨੀਆਂ ਟਾਟਾ ਵਰਗੀਆਂ, ਉਹ ਕਈ ਵਾਰ ਕੰਮ ਡਿਲੇ ਹੋ ਜਾਂਦਾ। ਸੋ ਮੈਂ ਬੇਨਤੀ ਕਰਾਂਗਾ ਇਹਨੂੰ ਸਟ੍ਰੀਮਲਾਈਨ ਕੀਤਾ ਜਾਵੇ। ਇਸ ਤੋਂ ਇਲਾਵਾ ਇੱਕ ਐਗਜ਼ੀਬਿਸ਼ਨ ਸੈਂਟਰ ਦੀ ਬੜੀ ਰਿਕੁਆਇਰਮੈਂਟ ਹੈ। ਅਸੀਂ ਮਾਡਰਨ ਪ੍ਰੈਕਟਿਸ ਵੱਲ ਜਾ ਰਹੇ ਹਾਂ। ਇਹ ਮਾਡਰਨ ਟੂਲਸ ਹੈ ਇੰਡਸਟਰੀਅਲ ਡਿਵੈਲਪਮੈਂਟ ਦੀ। ਇਹਦੇ ਨਾਲ ਟੂਰਿਜ਼ਮ ਡਿਵੈਲਪ ਹੁੰਦਾ ਹੈ, ਇਹਦੇ ਨਾਲ ਇੰਡਸਟਰੀ ਡਿਵੈਲਪ ਹੁੰਦੀ ਹੈ। ਇੱਕ ਛੱਬੀ ਏਕੜ ਜਗ੍ਹਾ ਦੁਰਾਹੇ ਕੋਲ ਪਈ ਹੈ ਸਰਕਾਰੀ, ਉਹ ਸੈਂਟਰ ਗਵਰਨਮੈਂਟ ਨੂੰ ਦਿੱਤੀ ਗਈ ਸੀ। ਪਿਛਲੇ ਦੋ ਸਾਲ ਤੋਂ ਉਹ ਕਹਿੰਦੇ ਸਾਡੇ ਲਈ ਵਾਇਬਲ ਨਹੀਂ। ਸੋ ਸਾਡੀ ਬੇਨਤੀ ਹੈ, ਉਹ ਜੀਟੀ ਰੋਡ ਤੇ ਉੱਥੇ ਐਗਜ਼ੀਬਿਸ਼ਨ ਸੈਂਟਰ ਅਨਾਉਂਸ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜਾ ਬਿਜਲੀ ਦਾ ਇਨਫਰਾ ਹੈ, ਉਹ ਉਹਦੇ 'ਚ ਸੁਧਾਰ ਕੀਤਾ ਜਾਵੇ। ਉਹਦਾ ਐਟ ਪ੍ਰੈਜ਼ੈਂਟ ਸਾਡੇ ਕੋਲ ਉਨੱਤੀ ਸਬ ਸਟੇਸ਼ਨ ਹੈ, ਸਤਾਈ ਸੌ ਚੌਦਾਂ M V A। ਬਿਜਲੀ ਦੀ ਡਿਮਾਂਡ, ਜਦੋਂ ਵੀ ਅਸੀਂ ਕੋਈ ਨਵਾਂ ਇਕਵਿਪਮੈਂਟ ਲਗਾਉਂਦੇ ਆ, ਬਿਜਲੀ ਦੀ ਡਿਮਾਂਡ ਵੱਧਦੀ ਹੈ। ਇਹਨੂੰ ਟਾਈਮਲੀ ਜੇ ਐਡਵਾਂਸ ਨਾ ਡਿਵੈਲਪ ਕੀਤਾ ਜਾਏ ਤਾਂ ਇੰਡਸਟਰੀਅਲ ਗਰੋਥ ਰੁਕ ਜਾਂਦੀ ਹੈ। ਸੋ ਵੀ ਰਿਕੁਐਸਟ ਕਿ ਅਗਲੇ ਪੰਜ ਸਾਲ ਲਈ ਇਹਨੂੰ ਡਬਲ ਪਲਾਨ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜੇ ਸਟੇਟ ਦੇ ਵਿੱਚ ਕੋਈ ਅਹ, ਪੰਜ ਦੇ ਕਰੀਬ ਰਿਸਰਚ ਐਂਡ ਡਿਵੈਲਪਮੈਂਟ ਸੈਂਟਰ ਹੈ। ਮਾਨ ਸਾਹਿਬ ਨਾਲ ਅਸੀਂ ਜਰਮਨੀ ਗਏ ਸੀ, ਉੱਥੇ ਅਸੀਂ ਮੇਕਰ ਸਪੇਸ ਤੇ ਹੋਰ ਕਈ ਸੰਸਥਾਵਾਂ ਦੇਖੀਆਂ। ਅਸੀਂ ਇਹ ਯੂਨਾਈਡੋ ਦੀ ਸਪੋਰਟ ਨਾਲ ਬਣੇ ਸੀ। ਕਿਸੇ ਕੋਲ ਦਸ ਏਕੜ ਜਗ੍ਹਾ, ਕਿਸੇ ਕੋਲ ਪੰਦਰਾਂ ਏਕੜ ਜਗ੍ਹਾ। ਸੋ ਇਹ ਬੜੇ ਨੈਗਲੈਕਟਡ ਪਏ ਹੈ। ਇਹ ਫਾਰਵਰਡ ਬੈਕਵਰਡ ਲਿੰਕੇਜ ਤਾਂ ਇਹਦਾ ਕਿਸੇ ਇੰਟਰਨੈਸ਼ਨਲ ਆਰ ਐਂਡ ਡੀ centre ਨਾਲ, ਅਹ, ਸੰਜੀਵ ਜੀ ਦੇ ਬੜੇ ਕਨੈਕਸ਼ਨ ਹੈ, ਕਨੈਕਟ ਕੀਤਾ ਜਾਵੇ ਤਾਂ ਕਿ ਜਿਹੜੀ, ਦੇਖੋ, ਅਸੀਂ ਪੰਜਾਬ 'ਚ ਬੈਠੇ ਹਾਂ, we are far from the seaport, we are far from the iron ore. ਸਾਡੇ ਕੋਲ ਇੱਕੋ ਚੀਜ਼ ਹੈ, ਅਸੀਂ ਜਿਹੜੇ ਹਾਈ ਐਂਡ ਇਕਵਿਪਮੈਂਟ ਬਣਾਈਏ। ਤਰਨਪ੍ਰੀਤ ਜੀ ਸਾਰੀ ਉਮਰ ਇੰਡਸਟਰੀ 'ਚ ਰਹੇ, ਇਹਨਾਂ ਨੂੰ ਇਹਦੀ ਕਾਫੀ ਨੌਲੇਜ ਹੈ। ਸੋ ਅਸੀਂ ਆਰ ਐਂਡ ਡੀ ਸੈਂਟ ਆਰ ਐਂਡ ਡੀ ਤੇ ਕੰਮ ਕਰੀਏ ਤਾਂ ਕਿ ਵੈਲਿਊ ਐਡੀਸ਼ਨ ਵੱਧ ਸਕੇ। ਹੁਣ ਇਹ ਬੈਂਗਲੋਰ ਵਾਲੇ ਕਹਿੰਦਾ ਚਿਪ ਬਣਾਉਂਦੇ ਆ, ਉਹ ਲੱਖ ਰੁਪਏ ਦਾ, ਅਸੀਂ ਲੱਖ ਰੁਪਏ ਟਰੱਕ ਭਰ ਦਈਦਾ। ਜੇ ਵੈਲਿਊ ਐਡੀਸ਼ਨ ਹੋਏਗੀ ਤਾਂ ਇੰਡਸਟਰੀ ਗਰੋ ਕਰੇਗੀ। ਅਸੀਂ ਚੈਂਬਰ ਵੱਲੋਂ ਆਪਣੀ ਜ਼ਿੰਮੇਵਾਰੀ ਪੂਰੀ ਕੀਤੀ ਹੈ। ਸਾਡੀ ਅਸੀਂ ਆਪਣੀ ਬਿਲਡਿੰਗ ਵਿੱਚ ਇੱਕ ਆਈਆਈਟੀ ਲੈਬ ਬਣਾਈ ਹੈ, ਇੱਕ ਰਿਵਰਸ ਇੰਜੀਨੀਅਰਿੰਗ ਲੈਬ ਬਣਾਈ ਹੈ। ਸੋ ਅਸੀਂ ਇੱਕ ਮਿੰਨੀ ਸੈਂਟਰ ਜਾਂ ਮਾਈਕਰੋ ਸੈਂਟਰ ਉਹਦਾ ਅਸੀਂ ਕਹਿਤਾ, ਔਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਮੁੰਡੀਆਂ ਸਾਹਿਬ ਨੂੰ, ਇੱਕ ਦਿਨ ਉੱਥੇ ਤੁਸੀਂ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਅਸੀਂ ਆਪਣਾ ਰੋਲ ਪੂਰਾ ਕੀਤਾ ਹੈ। ਤੁਸੀਂ ਇਹ ਨਾ ਕਹੋ ਵੀ ਐਸੋਸੀਏਸ਼ਨ ਵਾਲੇ ਸਿਰਫ ਗੱਲਾਂ ਕਰਦੇ ਆ ਜਾਂ WhatsApp ਭੇਜਦੇ ਆ, ਕੰਮ ਨਹੀਂ ਕਰਦੇ।
ਸੋਲਰ ਇੱਕ ਬੜਾ ਅੱਜਕੱਲ ਦੀ ਰਿਕੁਆਇਰਮੈਂਟ ਹੈ। ਸੋਲਰ ਦੇ ਵਿੱਚ ਅਮ, ਅ, ਅਸੀਂ ਰਿਕੁਐਸਟ ਕਰਾਂਗੇ, ਜਿਹੜਾ ਜੇ ਕੋਈ ਸੋਲਰ ਪਾਰਕ ਬਿਜਲੀ ਬੋਰਡ ਨੇ ਅਲਾਉ ਕਰਤਾ, ਅਸੀਂ ਕਿਸੇ ਦੂਜੀ ਸਟੇਟ 'ਚ ਵੀ ਲਗਾਉਂਦੇ ਆ, ਤਾਂ ਉਹਨੂੰ as a part of the project ਮੰਨਿਆ ਜਾਵੇ ਜਦੋਂ ਇਨਵੈਸਟ ਪੰਜਾਬ 'ਚ ਉਹਨੂੰ ਗਿਣਿਆ ਜਾਂਦਾ। ਇੱਕ ਐਕਸਪੋਰਟ ਦੇ ਰਿਲੇਟਡ ਆਪਣੀ ਕੋਈ ਪਾਲਿਸੀ ਨਹੀਂ, ਬੜੀ ਪੁਰਾਣੀ ਪਾਲਿਸੀ, IT ਦੇ ਰਿਲੇਟਡ ਪਾਲਿਸੀ ਨਹੀਂ। ਔਰ ਹਲਵਾਰਾ ਏਅਰਪੋਰਟ ਸੰਜੀਵ ਜੀ ਨੇ ਜਿੱਦਾਂ ਦੱਸਿਆ ਜਲਦੀ ਪੂਰਾ ਹੋਣ ਜਾ ਰਿਹਾ ਹੈ, ਇਹਦੇ ਨੇੜੇ IT parks ਦੀ ਬੜੀ ਜ਼ਰੂਰਤ ਹੈ, ਕਿਉਂਕਿ IT ਲਈ ਕੋਈ ਰਿਕੁਆਇਰਮੈਂਟ ਨਹੀਂ, ਅਹ, ਸਿਰਫ ਉਹਨਾਂ ਨੂੰ ਇੱਕ ਅਫੋਰਡੇਬਲ ਜਗ੍ਹਾ ਚਾਹੀਦੀ ਹੈ। ਇੱਥੋਂ ਅਸੀਂ ਦਿੱਲੀ ਜਾਈਦਾ, ਅਕਸਰ ਬੱਚੇ ਮਿਲਦੇ, ਕੋਈ ਪੂਨੇ ਜੌਬ ਕਰਦਾ, ਕੋਈ ਬੈਂਗਲੌਰ ਜੌਬ ਕਰਦਾ, ਸਾਰੇ ਇੱਥੇ ਜੌਬ ਕਰਨ ਲੱਗ ਜਾਣਗੇ। ਇਸ ਤੋਂ ਇਲਾਵਾ ਸਿਟੀ ਦੇ ਵਿੱਚ ਸੋਲਿਡ ਵੇਸਟ ਮੈਨੇਜਮੈਂਟ ਦਾ ਕੋਈ ਪ੍ਰੋਵੀਜ਼ਨ ਨਹੀਂ, ਇਹਨੂੰ ਸੁਧਾਰ ਕੀਤਾ ਜਾਵੇ। ਪੀਐਸਪੀਸੀਐਲ ਦੀ ਰੇਟ ਵਧਾਉਣ ਲਈ ਜਦੋਂ ਵੀ ਸਾਡੀ ਰੈਗੂਲੇਟਰੀ ਅਥਾਰਟੀ ਨਾਲ ਮੀਟਿੰਗ ਹੁੰਦੀ ਹੈ, ਉਹ ਕਹਿੰਦੇ ਲਾਸਸ ਬਹੁਤ ਹੈ। ਸਾਡੇ ਜਿਹੜੇ ਲਾਸਸ ਹੈ ਉਹ ਵੱਧ ਰਹੇ ਹੈ, ਨੰਬਰ ਆਫ ਫੀਡਰਸ ਵੱਧ ਰਹੇ ਹੈ, ਉਹਦੇ ਨਾਲ ਸਾਡੀ ਬਿਜਲੀ ਦੀ ਕਾਸਟ ਵੱਧਦੀ ਹੈ। ਲੁਧਿਆਣੇ 'ਚ ਮੈਂ ਚੈੱਕ ਕੀਤਾ, ਲਾਸਸ ਸਭ ਤੋਂ ਘੱਟ ਹੈ। ਜੇ ਲਾਸਸ ਘਟਾ ਦਿੱਤੇ ਜਾਣ ਦੂਜੇ ਸ਼ਹਿਰਾਂ ਵਿੱਚ, ਤਾਂ ਉਹਦੇ ਨਾਲ ਸਾਡੀ ਜਿਹੜੀ ਇੰਡਸਟਰੀ ਨੂੰ ਕਾਸਟ ਪੈਂਦੀ ਹੈ ਉਹ ਘੱਟ ਪਏਗੀ। So I think I have taken most of the point given to me. So ਬਹੁਤ ਬਹੁਤ ਧੰਨਵਾਦ।